ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਕਈ ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ ਆ, ਬਾਈ ਤੁਸੀਂ ਕਿਹੜੇ ਪਿੰਡ ਤੋਂ ਹਨਾ। ਮੇਰਾ ਪਿੰਡ ਜਿਹੜਾ ਉਹ ਮੈਂ ਨੀਚੇ ਹੀ ਪਾਉਣਾ ਹੁੰਦਾ ਚੈਨਲ ਦੇ। ਪਿੰਡ ਮੇਰਾ ਜਿਹੜਾ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ। ਜੇ ਕਿਸੇ ਭੈਣ ਨੇ ਸਾਡੇ ਤੋਂ ਕੰਮ ਕਰਵਾਉਣਾ ਆਪਦਾ ਹਨਾ ਕੱਪੜੇ ਲੀੜੇ ਦਾ, ਉਹ ਸਾਡੇ ਤੋਂ ਕਰਵਾ ਸਕਦੇ ਹੋ। ਬਾਕੀ ਕੁੜਤੇ ਪਜਾਮਿਆਂ ਦਾ ਕੱਪੜਾ ਵੀ ਆਪਣੇ ਕੋਲੇ ਹੁੰਦਾ। ਜੇ ਤੁਸੀਂ ਇੱਥੋਂ ਹੀ ਕੁੜਤੇ ਪਜਾਮੇ ਲੈ ਕੇ ਸਾਡੇ ਕੋਲੇ ਦੇਣੇ ਚਾਹੁੰਦੇ ਹੋ ਗਰਮੀ ਵਾਲੇ, ਤਾਂ ਉਹ ਮੇਰੇ ਤੋਂ WhatsApp ਤੇ ਫੋਟੋ ਮੰਗਵਾ ਕੇ ਆਨਲਾਈਨ ਨਾਪ ਦੇ ਕੇ ਵੀ ਕੱਪੜੇ ਸਿਲਾਈ ਕਰਾ ਸਕਦੇ ਹੋ। ਤੇ ਜਿਹੜੀਆਂ ਬਹੁਤ ਵਧੀਆ ਗੱਲ ਆ, ਜਿਹੜੀਆਂ ਭੈਣਾਂ ਘਰੇ ਕੱਪੜੇ ਸਿਲਾਈ ਕਰਦੀਆਂ ਉਹਨਾਂ ਵਾਸਤੇ ਬਹੁਤ ਵਧੀਆ ਇਹ ਪਲੇਟਫਾਰਮ ਆਪਣਾ। ਕਿਸੇ ਵੀ ਕੁੜਤੇ ਪਜਾਮੇ ਦਾ ਨਾਪ ਮੈਨੂੰ WhatsApp ਕਰ ਦਿਆ ਕਰੋ, ਮੈਂ ਹਰ ਰੋਜ਼ ਜ਼ਿਆਦਾ ਕੁੜਤੇ ਪਜਾਮੇ ਕਟਿੰਗ ਕਰਦਾ ਹੁੰਦਾ, ਤਾਂ ਉਸੇ ਟੌਪਿਕ ਤੇ ਤੁਹਾਨੂੰ ਵੀਡੀਓ ਮਿਲ ਜਾਇਆ ਕਰੂਗੀ। ਜਿਨ੍ਹਾਂ ਭੈਣਾਂ ਨੂੰ ਮੇਰੀ ਸਮਝ ਆਉਂਦੀ ਹੈ ਹਨਾ, ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਆ ਕਰੋ। ਬਾਕੀ ਜਿਨ੍ਹਾਂ ਨੂੰ ਨਹੀਂ ਸਮਝ ਆਉਂਦੀ ਕਿਸੇ ਚੀਜ਼ ਦੀ, ਉਹ ਵੀ ਲਿਖਿਆ ਕਰੋ ਜਾਂ WhatsApp ਤੇ ਬੋਲ ਕੇ ਭੇਜ ਦਿਆ ਕਰੋ ਜਿਨ੍ਹਾਂ ਭੈਣਾਂ ਨੂੰ ਨਹੀਂ ਲਿਖਣਾ ਆਉਂਦਾ। ਤੇ ਅੱਜ ਜਿਹੜਾ ਆਪਾਂ ਵਿਸ਼ਾ ਲੈ ਕੇ ਆਏ ਆ, ਉਹ 1.5 ਮੀਟਰ ਪਣੇ ਚੋਂ ਜਿਹੜੀ ਸ਼ਰਟ ਬਣਦੀ ਹੈ ਹਨਾ, ਉਹ ਆ 160 ਆਪਣੇ ਕੋਲੇ ਕੱਪੜਾ ਧੋ ਲਿਆ ਸੀਗਾ ਆਪਾਂ ਨੇ। ਤੇ ਹੁਣ ਮੈਂ ਇਹਦੇ ਉੱਪਰ ਨਾਲ ਨਾਲ ਪ੍ਰੈਸ ਕਰੂੰਗਾ, ਨਾਲ ਨਾਲ ਆਪਾਂ ਨੇ ਗੱਲਾਂ ਬਾਤਾਂ ਜਾਰੀ ਰੱਖਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਉੱਪਰ ਪ੍ਰੈਸ ਮਾਰ ਲੈਣੀ ਆ। ਤੇ ਜਦੋਂ ਵੀ ਕੱਪੜਾ ਕੱਟਣਾ ਆਪਾਂ ਸਿੱਧਾ ਪਾਸਾ ਅੰਦਰ ਕਰ ਲੈਣਾ, ਪੁੱਠਾ ਪਾਸਾ ਬਾਹਰਲੀ ਸਾਈਡ, ਤਾਂ ਕਿ ਚਾਕ ਵਗੈਰਾ ਜਿਹੜੇ ਆਪਣੇ ਉਹ ਬਾਹਰ ਕਿਤੇ ਦਿਖਾਈ ਨਾ ਦੇਣ। ਠੀਕ ਆ। 160 ਆਪਣੇ ਕੋਲੇ ਕੱਪੜਾ ਸੀ, ਨਾਪ ਪੂਰੀ ਬਾਡੀ ਤੋਂ ਲੈਤਾ ਹੋਇਆ ਇਹਨਾਂ ਦਾ, ਬਾਕੀ ਸ਼ਰਟ ਤੋਂ ਵੀ ਨਾਪ ਆਇਆ ਸੀ ਨਾਲ। ਤਾਂ ਸ਼ਰਟ ਤੋਂ ਨਾਪ ਜਦੋਂ ਆ ਜਾਂਦਾ ਫਿਰ ਆਪਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਰਹਿੰਦੀ ਹੈ ਨਾ। ਕੋਸ਼ਿਸ਼ ਕਰਿਆ ਕਰੋ, ਜੇ ਕੋਈ ਮੇਰੇ ਭਰਾ ਕੰਮ ਕਰਦੇ ਆ ਤਾਂ ਨਾਲ ਸ਼ਰਟ ਜ਼ਰੂਰ ਮੰਗਵਾਇਆ ਕਰੋ ਬਾਈ, ਤੁਸੀਂ ਆਪਦੀ ਸ਼ਰਟ ਵੀ ਨਾਲ ਲਿਆਓ। ਕਈ ਵਾਰੀ ਉਹ ਸ਼ਰਟ ਉਹਦੇ ਫਿਟਿੰਗ ਜ਼ਿਆਦਾ ਪਸੰਦ ਹੁੰਦੀ ਆ। ਹੁਣ ਇਹਦੀ ਵੱਖਰੀ ਜੀ ਫਿਟਿੰਗ ਆ, ਆਜੋ ਮੈਂ ਤੁਹਾਨੂੰ ਇਹਦਾ ਨਾਪ ਦੱਸ ਦਾਂਗਾ। 28 ਇੰਚ ਲੰਬਾਈ ਆ, 25 ਬਾਂਹ, 10 ਕਾਫ, ਤੀਰਾ 18। ਆ ਦੇਖੋ ਇੱਥੇ ਛਾਤੀ ਹੈ ਨਹੀਂ ਨਾ, ਆਹ ਆ ਗਈ ਕਮਰੇ ਦੀ ਇੱਥੋਂ, ਜਾਣੀ ਕਿ ਪੇਟ ਤੋਂ ਤਿਆਰ ਆ ਇਹ ਕਮਰ 47.5। ਇਹ ਮੁੰਡਾ ਬਾਹਰੋਂ ਆਇਆ ਹੋਇਆ ਕੈਨੇਡਾ ਤੋਂ, ਫਿਰ ਥੋੜਾ ਜਿਹਾ ਕੱਪੜਾ ਲੂਈ ਪਾਉਂਦੇ ਆ। 47.5 ਕਮਰ ਆ, ਹਿੱਪ ਕਿੰਨੀ ਆ 48, ਫਰੰਟ ਕਿੰਨਾ ਆ ਚੀਜ਼ ਆ ਦੇਖੋ ਇੱਥੋਂ ਦਿਖਾ ਦੋ, ਹਾਂ ਇੱਥੋਂ 9 ਇੰਚ ਫਰੰਟ ਆ। ਜਿਹੜਾ ਮੋਢਾ ਇਹਨਾਂ ਸ਼ਰਟ ਦਾ ਤਿਆਰ ਸੀਗਾ ਉਹ 20 ਸੀਗਾ। ਗਲਾ ਜਿਹੜਾ ਕਲਰ ਹੈਗਾ ਉਹ 16, ਕੂਹਣੀ 15। ਤੇ ਆ ਦੇਖੋ ਇੱਥੋਂ 50 ਹੋ ਗਈ। ਹੁਣ ਜੇ ਆਪਾਂ ਇੱਥੋਂ 48 ਰੱਖ ਦਿੰਦੇ ਫਿਰ ਇੱਥੋਂ ਇਹ ਟਾਈਟ ਹੋ ਜਾਂਦੀ। ਆਹ ਸ਼ਰਟ ਦਾ ਜਦੋਂ ਤੁਸੀਂ ਖੋਲ ਕੇ ਨਾ ਮਿਣ ਲਿਆ ਕਰੋ, ਇੱਥੋਂ ਆਹ ਵੀ ਨਾਪ ਲਿਆ ਕਰੋ ਪੂਰਾ ਸ਼ਰਟ ਨੂੰ। ਜੇ ਗਾਹਕ ਦੇ ਪਾਈ ਆ ਉਹਨਾਂ ਵੀ, ਜੇ ਕੋਈ ਭਰਾ ਕੰਮ ਕਰਦਾ ਉਹਨੂੰ ਕਹੇ ਸਾਨੂੰ ਨਾ ਸ਼ਰਟ ਆਹ ਲਾਹ ਕੇ ਦੇ ਦਿਓ, ਕਿਉਂਕਿ ਉਹ ਸ਼ਰਟ ਉਹਦੇ ਇੱਥੇ ਛਾਤੀ ਤੋਂ 2 ਇੰਚ ਦਾ ਫਰਕ ਆ। ਦੇਖੋ ਕਮਰ ਦਾ 2.5 ਇੰਚ ਦਾ, ਹਿੱਪ ਦਾ ਤੇ ਛਾਤੀ ਦੇ ਉੱਪਰੋਂ 2 ਇੰਚ ਦਾ ਫਰਕ। ਇਹ ਚੀਜ਼ਾਂ ਜ਼ਰੂਰੀ ਆ ਹਨਾ, ਹਰ ਕੋਈ ਬੰਦਾ ਆਪਦੇ ਹਿਸਾਬ ਨਾਲ ਕੱਪੜੇ ਬਣਵਾਉਂਦਾ। ਹੁਣ ਇਹ ਨਹੀਂ ਹੈ ਵੀ ਆਪਾਂ ਇਹਨੂੰ ਸਾਰੇ ਨੂੰ 48 ਕਰ ਦਾਂਗੇ। ਲਓ ਪਹਿਲਾਂ ਇਹਦੀ ਆਪਾਂ ਕੰਨੀ ਕੱਟਾਂਗੇ। ਇੱਥੋਂ ਕੰਨੀ ਕੱਟਣੀ ਲਾਜ਼ਮੀ ਆ, ਕਿਉਂਕਿ ਖਿੱਚ ਦੇਖੋ ਕਿੰਨੀ ਮਾਰੀ ਹੋਈ ਹੈ ਹਨਾ। ਉਸ ਤੋਂ ਬਾਅਦ ਆਪਾਂ ਇਹਦੇ ਨਿਸ਼ਾਨ ਸਾਰੇ ਚੱਕਾਂਗੇ।
ਜਿਹੜੀ ਚੀਜ਼ ਦੀ ਤੁਹਾਨੂੰ ਨਹੀਂ ਸਮਝ ਆਉਂਦੀ, ਉਹ ਮੈਨੂੰ ਲਿਖਿਆ ਕਰੋ। ਜੇ ਨਹੀਂ ਲਿਖਣਾ ਆਉਂਦਾ YouTube ਵਾਲੇ ਕਮੈਂਟ ਬਾਕਸ ਦੇ ਵਿੱਚ, ਤਾਂ WhatsApp ਤੇ ਬੋਲ ਕੇ ਭੇਜ ਦਿਆ ਕਰੋ। ਲਓ ਜੀ, ਬਾਕੀ ਗਰਮੀਆਂ ਦਾ ਸੀਜ਼ਨ ਆ ਗਿਆ, ਜੇ ਜਿਹੜੀਆਂ ਭੈਣਾਂ ਜ਼ਿਆਦਾ ਕੁੜਤੇ ਪਜਾਮੇ ਸਿੱਖਣਾ ਚਾਹੁੰਦੀਆਂ ਹਨਾ, ਉਹ ਜ਼ਿਆਦਾ ਸਵਾਲ ਜਵਾਬ ਕਰਿਆ ਕਰੋ ਤਾਂ ਕਿ ਮੈਨੂੰ ਪਤਾ ਲੱਗਦਾ ਰਹੇ ਵੀ ਕਿੰਨੀ ਗਿਣਤੀ ਆਪਣੀ ਕੁੜਤੇ ਪਜਾਮੇ ਸਿੱਖਣ ਦੇ ਭੈਣਾਂ ਦਾ ਇੰਟਰਸਟ ਆ, ਕਿੰਨੀ ਲੇਡੀ ਸੂਟਾਂ ਦਾ। ਆ ਲਓ, ਸਭ ਤੋਂ ਪਹਿਲਾਂ ਆਪਾਂ ਨੇ ਲਾਈਨਾਂ ਮਿਲਾਉਣੀਆਂ। ਆਪਾਂ ਨੇ ਆਹ ਚੀਜ਼ ਨਹੀਂ ਦੇਖਣੀ ਵੀ ਇੱਧਰ ਚਲੀ ਗਈ, ਆਪਾਂ ਆਹ ਚੀਜ਼ ਦੇਖਣੀ ਵੀ ਆਪਣੀਆਂ ਲਾਈਨਾਂ ਸਹੀ ਆ ਰਹੀਆਂ। ਜਾਂ ਤਾਂ ਨੀਚੇ ਨੂੰ ਕਰਕੇ ਦੇਖ ਲਿਆ ਕਰੋ ਜਾਂ ਫਿਰ ਉੱਪਰ ਨੂੰ। ਆਹ ਲਓ, ਉੱਪਰ ਨੂੰ ਕਰਕੇ ਵੀ ਸਹੀ ਆ ਜਾਊਗਾ ਇਹਦਾ। ਠੀਕ ਆ, ਇੱਧਰਲਾ ਕੱਪੜਾ ਇਹ 'ਚ ਵਲ ਪੈਂਦਾ, ਇਹਨੂੰ ਤੁਸੀਂ ਭੁੱਲ ਜਾਓ 2 ਮਿੰਟਾਂ ਵਾਸਤੇ। ਆਪਾਂ ਪਹਿਲਾਂ ਫਰੰਟ ਕੱਢ ਲਈਏ, ਫਿਰ ਇਹਨੂੰ ਬੈਕ ਵਾਲ ਨੂੰ ਅਲੱਗ ਦੇਖਾਂਗੇ। ਪਹਿਲਾਂ ਇੰਨੇ ਇੰਨੇ ਹਿੱਸੇ ਦੀ ਆਪਾਂ ਡੱਬੀ ਮਿਲਾ ਲੈਣੀ ਹੈ ਇੱਥੋਂ ਚੰਗੀ ਤਰ੍ਹਾਂ, ਪੂਰਾ ਗੌਰ ਦੇ ਨਾਲ ਇਸ ਤਰ੍ਹਾਂ ਇੱਥੋਂ ਤੱਕ। ਹੁਣ ਸਾਰੀਆਂ ਡੱਬੀਆਂ ਨਹੀਂ ਮਿਲਦੀਆਂ, ਕਈ ਵਾਰੀ ਉੱਪਰੋਂ ਮਿਲ ਜਾਂਦੀਆਂ ਨਾ, ਨੀਚੋਂ ਨਹੀਂ ਮਿਲਦੀਆਂ, ਇਹ ਵੀ ਧਿਆਨ ਰੱਖਣਾ ਆਪਾਂ ਨੇ। ਇਹ ਕੱਪੜੇ ਦੇ ਵਿੱਚ ਕਾਣ ਹੁੰਦਾ, ਇਸ ਤਰ੍ਹਾਂ ਸਾਰਾ ਚੈੱਕ ਕਰਕੇ। ਲਓ ਜੀ, ਹੁਣ ਆਪਾਂ ਇਹਨੂੰ ਉਵੇਂ ਬੰਦ ਕਰ ਦਾਂਗੇ ਜਿੱਥੇ ਮਿਲ ਗਈਆਂ ਡੱਬੀਆਂ ਬਹੁਤ ਕਿਤਨੇ। ਇੱਥੋਂ ਵੀ ਆਪਾਂ ਸੈੱਟ ਕਰਾਂਗੇ ਇਸ ਤਰ੍ਹਾਂ। ਸਭ ਤੋਂ ਪਹਿਲਾਂ ਆਪਾਂ ਇਹਦਾ ਕਾਣ ਕੱਢਾਂਗੇ, ਫਿਰ ਆਪਾਂ ਲਾਵਾਂਗੇ ਹਿੱਪ ਦਾ ਨਿਸ਼ਾਨ ਵੀ ਕਿੰਨੀ ਆ। ਲਓ, ਸਕੇਲ ਫੱਟੀ ਦੇ ਨਾਲ ਜਿਹੜੀਆਂ ਭੈਣਾਂ ਨੇ ਹਜੇ ਤੱਕ ਸਕੇਲ ਨਹੀਂ ਲਿਆਂਦੇ, ਉਹ ਜ਼ਰੂਰ ਸਕੇਲ ਲਿਆ ਕੇ ਰੱਖੋ, ਕਿਉਂਕਿ ਆਪਾਂ ਨੂੰ ਇਹਦੀ ਬਿੰਦੇ ਝੱਟੇ ਲੋੜ ਰਹਿੰਦੀ ਆ। ਆਹ ਲਓ, ਠੀਕ ਆ, ਇਸ ਤਰ੍ਹਾਂ ਜਿੰਨਾ ਵੀ ਹੈਗਾ ਮਾੜਾ ਮੋਟਾ ਕਾਨ ਆਪਾਂ ਜ਼ਰੂਰ ਚੈੱਕ ਕਰਨਾ ਕੱਟਣ ਤੋਂ ਪਹਿਲਾਂ। ਹੁਣ ਆਪਾਂ ਲਾਵਾਂਗੇ ਲੰਬਾਈ। ਲੰਬਾਈ ਹੈਗੀ 28 ਇੰਚ। ਯੂ ਕੱਟ ਵਾਲੀ ਸ਼ਰਟ ਦੇ ਆਪਾਂ ਨੇ 1.5 ਇੰਚ ਵੱਧ ਰੱਖਣਾ ਹੁੰਦਾ। 28, 29 ਤੇ 29.5। ਇੱਥੇ ਹੋ ਗਿਆ 29.5 ਲੰਬਾਈ ਤਿਆਰ। ਇੱਥੋਂ ਆਪਾਂ ਬਿਲਕੁਲ ਸਿੱਧਾ ਨਿਸ਼ਾਨ ਲਾਵਾਂਗੇ ਇੱਥੋਂ। ਆਹ ਹੋ ਗਿਆ ਸਿੱਧਾ। ਹੁਣ ਇਹ ਪੇਟ ਥੋੜਾ ਜਿਹਾ ਮੁੰਡੇ ਦਾ ਬਾਹਰ ਨਿਕਲਿਆ ਹੋਇਆ, ਆਪਾਂ ਕੀ ਕਰਾਂਗੇ, ਇਹਨੂੰ ਇੱਥੋਂ ਇਸ ਤਰ੍ਹਾਂ ਡਾਊਨ ਕਰ ਦਾਂਗੇ ਸ਼ਰਟ ਨੂੰ। ਠੀਕ ਹੈ ਜੀ, ਆਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ, ਜਿਹੜੇ ਭਰਾਵਾਂ ਦਾ ਪੇਟ ਹੈਗਾ, ਸ਼ਰਟ ਤੁਸੀਂ ਮੂਹਰੋਂ ਨੀਵੀਂ ਕਰਨੀ ਹੈ, ਉਹਦੇ ਇਸ ਤਰ੍ਹਾਂ ਦੀ ਕਾਟ ਕੱਟ ਲਿਆ ਕਰੋ। ਹੁਣ ਜਿਹੜੀ ਇਹਨਾਂ ਦੀ ਹਿੱਪ ਹੈਗੀ ਆ, ਉਹ ਤਿਆਰ ਹੈਗੀ 48, ਬਾਹਰੋਂ ਚੌਕ 48, 12 ਤੇ ਤੋਂ 14, 14.5 ਇੰਚ। ਆਪਾਂ ਇੱਥੋਂ ਨਿਸ਼ਾਨ ਲਾਵਾਂਗੇ, ਇੱਥੋਂ ਵੀ 14.5 ਤੇ ਲਾਵਾਂਗੇ। ਠੀਕ ਆ, ਇੱਥੋਂ ਆ ਕੇ ਆਪਾਂ ਨਿਸ਼ਾਨ ਨੂੰ 15 ਇੰਚ ਕਰ ਦਾਂਗੇ, ਕਿਉਂਕਿ ਛਾਤੀ ਤੋਂ ਖੁੱਲਾ ਇਹ। ਆ ਲਓ, 15 ਕਰ ਲਿਆ ਨਾ। ਹੁਣ ਇੱਥੋਂ ਨਿਸ਼ਾਨ ਤੋਂ ਆਹ ਲੰਬਾਈ ਦਾ ਤਿਆਰ ਵਾਲਾ ਜਿੱਥੋਂ ਆਪਾਂ ਕਾਨ ਕੱਢਿਆ, ਆਹ 29.5 ਹੈ ਨਾ, ਇੱਥੋਂ ਵੀ ਆਪਾਂ 29.5 ਲਾਵਾਂਗੇ। ਮੋਢਾ ਥੱਲੇ ਨੂੰ ਆਪਾਂ ਕੱਟਾਂਗੇ 8.5 ਇੰਚ। ਲਓ ਜੀ, ਇੱਥੋਂ ਲਾਵਾਂਗੇ ਆਪਾਂ 2.1 ਸੂਤ ਤੇ, ਇੱਥੋਂ ਹੀ 2.1 ਸੂਤ ਤੇ, ਫੱਟੀ ਦਾ ਛੱਡ ਕੇ। 9 ਇੰਚ ਫਰੰਟ ਆ, ਆਹ ਲਓ, ਆਪਾਂ ਜਿੰਨਾ ਫਰੰਟ ਦੇ ਵਿੱਚ ਆਊਗਾ 9.5 ਤੋਂ ਇੱਕ ਸੂਤ ਘੱਟ ਕਰ ਲਿਆ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ, ਮੇਨ ਨਿਸ਼ਾਨਾ ਇੱਥੋਂ ਤੀਰਾ 18, ਆਪਾਂ ਇੱਕ ਸੂਤ ਘੱਟ ਕਰ ਲਿਆ ਤੀਰੇ ਤੋਂ ਵੀ, ਵੱਧ ਨਹੀਂ ਕਰਨਾ ਬਲਕਿ ਇੱਕ ਸੂਤ ਘੱਟ ਕਰਨਾ। ਹੁਣ ਆਪਾਂ ਇੱਥੋਂ ਨਿਸ਼ਾਨ ਜਿਹੜਾ 2.5 ਇੰਚ ਦੀ ਲਾਵਾਂਗੇ ਢਲਾਣ ਮੋਢੇ ਦੀ। ਹੁਣ ਮੈਂ ਸਾਰੇ ਨਿਸ਼ਾਨ ਚੱਕੂੰ, ਪੂਰਾ ਧਿਆਨ ਦੇ ਨਾਲ ਦੇਖੋ ਵੀਡੀਓ। ਆਹ ਲਓ, ਜਿਹੜੇ ਭਰਾਵਾਂ ਦੀ ਛਾਤੀ ਜ਼ਿਆਦੇ ਆ ਹਨਾ, ਉਹਨਾਂ ਤੁਸੀਂ ਆਹ ਕੱਟ ਜ਼ਰੂਰ ਕੱਟਿਆ ਕਰੋ। ਕਈ ਵਾਰੀ ਪੇਟ ਘੱਟ ਹੁੰਦਾ, ਛਾਤੀ ਬਹੁਤ ਜ਼ਿਆਦੇ ਹੁੰਦੀ ਆ। ਆਪਣੇ ਕੋਲ ਇਸ ਤਰ੍ਹਾਂ ਵੀ ਨਾਪ ਆਉਂਦੇ ਵੀ ਛਾਤੀ 50 ਤੇ ਪੇਟ 34 35 ਹਨਾ, ਇੰਨਾ ਇੰਨਾ ਫਰਕ ਜ਼ਿਆਦੇ। ਆਹ ਲਓ, ਜੇ ਕੋਈ ਇਸ ਤਰ੍ਹਾਂ ਦੀ ਵੀਡੀਓ ਦੇਖਣੀ ਚਾਹੁੰਦੇ ਹੋ ਭੈਣੋ ਜਾਂ ਭਰਾ ਕੋਈ ਮੇਰਾ ਹਨਾ, ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖੋ। ਆਪਣੇ ਕੋਲੇ ਨਾ ਇਸ ਤਰ੍ਹਾਂ ਦੀ ਸ਼ਰਟਾਂ ਆਉਂਦੀਆਂ ਰਹਿੰਦੀਆਂ, ਜਿਵੇਂ ਮੁੰਡੇ ਬਾਡੀ ਬਿਲਡਰ ਹੁੰਦੇ ਆ ਵੀ ਆਹ ਚੀਜ਼ ਜਮੀ ਨਹੀਂ ਹੁੰਦੀ, ਇੱਥੋਂ ਆਹ ਚੀਜ਼ ਬਹੁਤ ਜ਼ਿਆਦਾ ਭਾਰੀ ਹੁੰਦੀ ਹੈ। ਇਸ ਤਰ੍ਹਾਂ ਦੇ ਕੁੜਤੇ ਪਜਾਮੇ ਆਪਣੇ ਕੋਲੇ ਬਣਨ ਆਉਂਦੇ ਰਹਿੰਦੇ ਆ। ਜੇ ਕਿਸੇ ਵੀ ਭਰਾ ਨੇ ਜਾਂ ਭੈਣ ਨੇ ਵੀਡੀਓ ਦੇਖਣੀ ਇਸ ਤਰ੍ਹਾਂ ਦੀ, ਤਾਂ ਉਹ ਮੈਂ ਕਟਿੰਗ ਜਦੋਂ ਕਰੂੰਗਾ ਉਹਦੀ ਵੀਡੀਓ ਅਲੱਗ ਬਣਾ ਦੂੰਗਾ ਇੱਕ। ਆਹ ਲਓ, ਆਪਣੇ ਸਾਰੇ ਨਿਸ਼ਾਨ ਚੱਕੇ ਗਏ। ਹੁਣ ਮੈਂ ਇਹਨੂੰ ਨਿਸ਼ਾਨ ਦੇ ਉੱਪਰ ਉੱਪਰ ਕੱਟ ਦੂੰਗਾ। ਇਸ ਨਿਸ਼ਾਨ ਦੇ ਉੱਪਰ ਆਪਾਂ ਕੱਟਾਂਗੇ। ਮੂਹਰੋਂ ਸ਼ਰਟ ਨੂੰ ਪੂਰਾ ਡਾਊਨ ਕਰ ਲਿਆ ਇਧਰੋਂ ਇਸ ਤਰ੍ਹਾਂ, ਠੀਕ ਹੈ। ਹੌਲੀ ਹੌਲੀ ਤਾਂ ਹੁਣ ਆਉਂਦੇ ਆਉਂਦੇ ਆਪਣਾ ਫਰਕ ਪੈ ਗਿਆ। ਹੁਣ ਇਹ ਸ਼ਰਟ ਜਿਹੜੀ ਆਪਣੀ ਕੱਛਾਂ ਚੋਂ ਖੁੱਲੀ ਰਹਿ ਜੂਗੀ, ਠੀਕ ਹੈ ਜੀ। ਇਹ ਤੋਂ ਬਿਲਕੁਲ ਸਿੱਧਾ ਉੱਪਰੋਂ ਵੀ ਇਸੇ ਤਰ੍ਹਾਂ ਹੀ ਆਪਾਂ ਨੇ ਇੰਨਾ ਕਾਨ ਕੱਢਿਆ ਸੀ ਨਾ, ਪਹਿਲਾਂ ਸਿੱਧਾ ਕੱਟ ਲਾਂਗੇ। ਜਦੋਂ ਤੁਸੀਂ ਕਾਲਰ ਦਾ ਹਿੱਸਾ ਕੱਢਣਾ ਉਦੋਂ ਛੇਵਾਂ ਕੱਢਣਾ, ਠੀਕ ਹੈ। ਵੈਸੇ ਤਾਂ ਜਦੋਂ ਆਪਾਂ ਰੋਜ਼ ਕੱਟਦੇ ਆਪਾਂ ਨੂੰ ਅੰਦਾਜ਼ਾ ਹੋਣ ਲੱਗ ਜਾਂਦਾ ਵੀ ਇਹ ਕਿੰਨਾ ਆਊਗਾ। ਹੁਣ ਇਹਨਾਂ ਦੇ 2.5.1 ਕੱਢਾਂਗੇ ਆਪਾਂ, ਜੇ ਕਾਲਰ 15 ਆਉਂਦਾ ਫਿਰ 2.5 ਬਹੁਤ ਸੀਗਾ। ਹਲੋ, ਠੀਕ ਹੈ ਜੀ। ਨੀਚੇ ਨੂੰ 2.75। ਆਹ ਕਾਟ ਪੂਰੀ ਧਿਆਨ ਨਾਲ ਕੱਟਣੀ ਹੈ ਇੱਥੋਂ ਇਹ ਤਿਰਛੀ। ਹਾਂ, ਇਧਰ ਵੀ ਇਸੇ ਤਰ੍ਹਾਂ ਹੀ ਪੂਰਾ। ਫਰੰਟ ਪੱਲੇ ਆਪਣੇ ਦੋਨੇ ਕੱਟੇ ਗਏ। ਹੁਣ ਆਪਾਂ ਇਸੇ ਤਰ੍ਹਾਂ ਹੀ ਬੈਕ ਪੱਲਾ ਉੱਥੋਂ ਕੱਢਾਂਗੇ, ਠੀਕ ਆ। ਆ ਜਿਵੇਂ ਆਪਣਾ ਬਾਲਾ ਆ ਦੇਖੋ, ਇਹ ਕਾਨ ਉਸੇ ਨਾ ਕੱਪੜੇ ਦੇ ਵਿੱਚ, ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਹੁਣ ਜਦੋਂ ਆਪਾਂ ਇਹਨੂੰ ਕੱਢਣਾ ਕਾਨ ਸਾਰਾ ਨਿਕਲ ਜੂ ਇਸ ਤਰ੍ਹਾਂ। ਚੈੱਕ ਮਿਲਾਉਣ ਵਾਸਤੇ ਇਹਨੂੰ ਇੱਕ ਵਾਰੀ ਮਾੜਾ ਮੋਟਾ ਇਸ ਤਰ੍ਹਾਂ ਕਰਨਾ ਪੈਂਦਾ ਆਪਾਂ ਨੂੰ। ਹੁਣ ਦੇਖਾਂਗੇ ਆਪਾਂ, ਜੇ ਤਾਂ ਇੱਥੋਂ ਇਹਦੀ ਬੈਕ ਨਿਕਲਦੀ ਆ ਤਾਂ ਬਾਹਲਾ ਵਧੀਆ, ਨਹੀਂ ਫਿਰ ਇਹਦੀ ਬੈਕ ਕਿਤੋਂ ਹੋਰ ਕੱਢਾਂਗੇ ਆਪਾਂ। ਇਹਨੂੰ ਇਹਦੇ ਉੱਪਰ ਵਿਛਾ ਕੇ ਵੇਖ ਲੈਂਦੇ ਆ ਵੀ ਇਹਦੀ ਬੈਕ ਕਿੱਥੋਂ ਨਿਕਲ ਰਹੀ ਹੈ। ਐ ਨਾ ਪਾਸਾ ਘੁਮਾ ਕੇ ਦੇਖ ਲਿਆ ਕਰੋ, ਆਹ ਪਾਸਾ ਆਪਣਾ ਚੌੜਾ ਨਾ, ਆਹ ਭੀੜਾ, ਇਹ ਇਸ ਤਰ੍ਹਾਂ। ਲਓ ਜੀ, ਆ ਜੂਗਾ ਆਰਾਮ ਦੇ ਨਾਲ। ਹੁਣ ਮੈਂ ਇਹਦੇ ਉੱਪਰ ਪ੍ਰੈਸ ਮਾਰ ਕੇ ਇਹਦੀ ਕਰੀਬ ਬਣਾ ਲੂੰਗਾ ਸਹੀ ਕਰਕੇ ਇਸ ਤਰ੍ਹਾਂ, ਠੀਕ ਆ।
ਬਾਕੀ ਕਿਸੇ ਵੀ ਚੀਜ਼ ਦਾ ਨਾ ਪਤਾ ਲੱਗੇ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸ ਦਿਆ ਕਰੋ ਵੀ ਆਹ ਚੀਜ਼ ਦੀ ਬਾਈ ਸਾਨੂੰ ਸਮਝ ਨਹੀਂ ਆਈ, ਉਹਨੂੰ ਮੈਂ ਦੁਬਾਰੇ ਉਸ ਟੌਪਿਕ ਤੇ ਵੀਡੀਓ ਬਣਾ ਲੂੰਗਾ, ਹਨਾ। ਇਹ ਤੁਹਾਡੇ ਕੰਮ ਦੀ ਵੀਡੀਓ ਮੈਨੂੰ ਲੱਗੀ, ਮੈਂ ਸੋਚਿਆ ਚਲੋ ਆਪਾਂ ਇਹਨਾਂ ਦੀਆਂ ਸ਼ਰਟਾਂ ਪੰਜ ਆ ਆਪਣੇ ਕੋਲੇ। ਇਸ ਤੋਂ ਪਹਿਲਾਂ ਮੈਂ ਦੋ ਕੱਟਤੀਆਂ ਸੀਗੀਆਂ, ਤੀਜੀ ਸ਼ਰਟ ਸੀ ਆਪਣੇ ਕੋਲ, ਦੋ ਹੋਰ ਆ। ਮੈਂ ਕੋਸ਼ਿਸ਼ ਕਰੂੰਗਾ ਵੀ ਉਹਨਾਂ ਦੇ ਨਾਲ ਨਾਲ ਵੀਡੀਓ ਬਣ ਜੇ। ਲਓ ਜੀ, ਹੁਣ ਆਪਾਂ ਇੱਥੋਂ ਦੀਆਂ ਲਾਈਨਾਂ ਮਿਲਾਉਣੀਆਂ ਜ਼ਰੂਰ ਲਾਜ਼ਮੀ ਹੁੰਦੀਆਂ ਸਾਈਡ ਵਾਲੀਆਂ, ਜਿੱਥੇ ਮਿਲ ਜਾਣਗੀਆਂ ਉੱਥੇ ਹੀ ਸੈੱਟ ਕਰ ਲਾਂਗੇ ਆਪਾਂ, ਠੀਕ ਆ। ਸਾਈਡਾਂ ਵਾਲੀਆਂ ਤੇ ਫਰੰਟ ਵਾਲੀਆਂ ਲਾਈਨਾਂ ਆਪਾਂ ਨੇ ਜ਼ਰੂਰ ਮਿਲਾਉਣੀਆਂ, ਇਹ ਚੀਜ਼ ਦਾ ਧਿਆਨ ਰੱਖਣਾ। ਜਿਹੜੇ ਭਰਾ ਜਾਂ ਭੈਣਾਂ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ, ਆਲ ਵਾਲੇ ਬਟਨ ਤੇ ਸੈੱਟ ਕਰ ਦਿਓ, ਹਨਾ। ਤੇ ਵੀਡੀਓ ਅੱਗੇ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ ਜਿਹੜੇ ਭਰਾਵਾਂ ਨੂੰ ਵਧੀਆ ਲੱਗਦੀ ਹੈ, ਹਨਾ। ਆਹ ਫੱਟੀ ਆਪਾਂ ਇੱਥੋਂ ਦੇਖ ਲੈਣੀ, 2.1 ਸੂਤ, 2.1 ਸੂਤ, 2.1 ਸੂਤ। ਲਓ ਜੀ, ਇਹ ਆਪਣੀ ਬਿਲਕੁਲ ਸਹੀ ਆ। ਚਾਹੋ ਤਾਂ ਤੁਸੀਂ ਵੀ ਹੱਲੇ ਨਾ ਇਹਨੂੰ ਇਸ ਤਰ੍ਹਾਂ ਪ੍ਰੈਸ ਮਾਰ ਕੇ ਸੈੱਟ ਕਰ ਲਿਆ ਕਰੋ। ਹੁਣ ਜਮਾਂ ਕਤੋਂ ਨਹੀਂ ਹਲਦੀ ਆਪਣੀ ਸ਼ਰਟ। ਹੁਣ ਆਪਾਂ ਬੈਕ ਤੀਰੇ ਦਾ ਨਿਸ਼ਾਨ ਲਾਵਾਂਗੇ ਇੱਥੋਂ। ਲਓ, ਤੀਰਾ ਹੈਗਾ 18 ਇਹਨਾਂ ਦਾ, ਆਪਾਂ ਕਿੰਨਾ ਲਾਉਣਾ? 19 ਇੰਚ। 18 ਤੇ 1 19, ਠੀਕ ਆ। ਇੱਥੋਂ ਆਪਾਂ ਲਾਵਾਂਗੇ 1.25 ਇੰਚ ਜਿਹੜਾ ਤੀਰਾ ਕੱਟਣਾ ਆਪਾਂ। ਇੱਥੋਂ ਬਿਲਕੁਲ ਸਿੱਧਾ ਕੱਟ ਲਿਆ ਕਰੋ, ਭਾਵੇਂ ਤੁਸੀਂ ਫੱਟੀ ਧਰ ਕੇ ਨਿਸ਼ਾਨ ਲਾ ਲਿਆ ਕਰੋ। ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ ਨਾ, ਤਾਂ ਨਿਸ਼ਾਨ ਲਾ ਕੇ ਕੱਟ ਲਿਆ ਕਰੋ। ਜੇ ਕੋਈ ਭਰਾ ਕੱਟਦਾ ਤਾਂ ਭਰਾ ਵਾਸਤੇ ਵੀ ਇਹ ਵਧੀਆ, ਨਿਸ਼ਾਨ ਲਾ ਕੇ ਕੱਟੋਗੇ ਤਾਂ ਹੋਰ ਵੀ ਵਧੀਆ ਕੱਟਿਆ ਜਾਊਗਾ। ਆਹ ਲਓ, ਪਹਿਲਾਂ ਇਹਦੀ ਮਾਰਕਿੰਗ ਕਰ ਲਿਆ ਕਰੋ ਬੈਕ ਪੱਲਾ ਕੱਟਣ ਦੀ ਵੀ ਆਪਾਂ ਨੇ ਕਿਵੇਂ ਕੱਟਣਾ। ਹੁਣ ਬਿਲਕੁਲ ਸ਼ਰਟ ਇਹਨੇ ਸਹੀ ਆਊਗੀ, ਨਾ ਵਾਧ ਨਾ ਘੱਟ, ਹਨਾ। ਬੈਕ ਤੇ ਪਲੇਟਾਂ ਪਾਉਣੀਆਂ ਇਹਨਾਂ ਦੀ ਕਿ ਨਹੀਂ ਪਾਉਣੀਆਂ? ਜੇ ਬੈਕ ਤੇ ਆਪਾਂ ਨੇ ਪਲੇਟਾਂ ਪਾਉਣੀਆਂ, ਫਿਰ ਆਪਾਂ ਕੱਪੜਾ ਥੋੜ੍ਹਾ ਜਿਹਾ ਹੋਰ ਰੱਖਾਂਗੇ ਇੱਥੋਂ, ਠੀਕ ਆ। ਵੈਸੇ ਆਪਾਂ ਇਹਨਾਂ ਨੇ ਕਿਹਾ ਨਹੀਂ ਪਲੇਟਾਂ ਪਾਉਣ ਨੂੰ, ਆਪਾਂ ਇਸ ਸ਼ਰਟ ਦੇ ਰਹਿਣ ਦਿੰਦੇ ਹਾਂ, ਦੂਜੀਆਂ ਚੈੱਕ ਕਰ ਲਾਂਗੇ ਉਹਨੂੰ ਫੋਨ ਕਰਕੇ ਵੀ ਜੇ ਪਲੇਟਾਂ ਪਾਉਣੀਆਂ ਹੋਈਆਂ ਹਨਾ, ਤਾਂ ਉਸ ਹਿਸਾਬ ਦੇ ਨਾਲ ਪਾ ਦਿਆਂਗੇ। ਇੱਥੋਂ ਬਿਲਕੁਲ ਆਹ ਲੜ ਦੇ ਨਾਲ ਨਾਲ ਆਪਾਂ ਇਸ ਤਰ੍ਹਾਂ ਕੱਟਾਂਗੇ। ਥੋੜ੍ਹੀ ਥੋੜ੍ਹੀ ਲੀਰ ਵੀ ਸ਼ਰਟ ਦੇ ਵਿੱਚ ਨਾ ਰੱਖ ਲਿਆ ਕਰੋ, ਜਿਵੇਂ ਆਹ ਬਚ ਗਿਆ ਕੱਪੜਾ ਹਨਾ, ਆਪਾਂ ਫੱਟੀਆਂ ਫੁੱਟੀਆਂ ਚੇਪਣ ਵੇਲੇ ਕੰਮ ਤੋਂ ਆਊਗਾ। ਹਲੋ, ਹੁਣ ਆਪਾਂ ਆਹੀ ਪਾਸਾ ਆਪਣੇ ਸਾਹਮਣੇ ਘੁਮਾ ਲਾਂਗੇ ਇੱਥੋਂ ਇਸ ਤਰ੍ਹਾਂ। ਇੱਥੋਂ ਆਪਾਂ ਇਹਦੀ ਯੂ ਕੱਟ ਕਰਨਾ ਸ਼ਰਟ ਨੂੰ 1.75 ਇੰਚ, ਠੀਕ ਆ। ਇਸ ਹਿੱਸੇ ਤੋਂ ਲੈ ਕੇ ਨਾ ਬੈਕ ਤੋਂ ਅੱਧ ਕਰ ਲਓ, 12 ਦਾ ਅੱਧ ਕਿੰਨਾ ਹੋਇਆ? 6। 6 ਤੇ ਕਰਾ ਆ। ਇੱਥੋਂ ਜਦੋਂ ਆਪਾਂ ਇਹਨੂੰ ਚੱਕਾਂਗੇ ਨਾ ਇਸ ਤਰ੍ਹਾਂ ਐ ਸ਼ੇਪ ਦੇ ਦੇਣੀ, ਠੀਕ ਆ। ਪਹਿਲਾਂ ਐ ਚਾਕ ਦੇ ਨਾਲ ਨਿਸ਼ਾਨ ਲਾ ਲਿਆ ਕਰੋ, ਜਿਹੜੀਆਂ ਭੈਣਾਂ ਦਾ ਹਜੇ ਹੱਥ ਨਹੀਂ ਟਿਕਿਆ ਹਨਾ, ਜਾਂ ਕੋਈ ਪੁਰਾਣੀ ਸ਼ਰਟ ਉੱਪਰ ਰੱਖ ਕੇ ਉਸ ਹਿਸਾਬ ਨਾਲ ਸ਼ੇਪ ਦੇ ਲਿਆ ਕਰੋ ਜੇ ਕਿਸੇ ਨੂੰ ਨਹੀਂ ਦੇਣੀ ਹੋਈ ਸ਼ੇਪ। ਆਹ ਲਓ, ਆਪਣੀ ਸ਼ੇਪ ਹੋਊਗੀ ਨਾ ਹੁਣ ਮੈਂ ਇਹਨੂੰ ਤੁਹਾਨੂੰ ਦਿਖਾਉਣਾ, ਆਪਾਂ ਬੈਕ ਪੱਲਾ ਚੱਕਣਾ ਕਿੰਨਾ ਚੱਕਾਂਗੇ ਉਸ ਹਿਸਾਬ ਦੇ ਨਾਲ, ਹਨਾ। ਦੇਖੋ, ਬੈਕ ਪੱਲੇ ਨੂੰ ਆਪਾਂ ਕਾਫੀ ਚੱਕਾਂਗੇ ਤਾਂ ਕਿ ਪਿੱਛੋਂ ਸ਼ਰਟ ਲਮਕੇ ਨਾ। ਜਿਵੇਂ ਆਪਾਂ ਕੁੜਤਾ ਚੱਕਦੇ ਹਾਂ, ਇਵੇਂ ਇਹਨਾਂ ਦਾ ਆਪਾਂ ਬੈਕ ਸ਼ਰਟ ਚੱਕਣੀ, ਸਾਰੀਆਂ ਨਹੀਂ ਚੱਕਣੀਆਂ, ਲੋੜ ਮੁਤਾਬਕ। ਜੇ ਕਿਸੇ ਭਰਾ ਦਾ ਪੇਟ ਹੈਗਾ ਉਹਨੇ ਚੱਕਣਾ। ਆਹ ਦੇਖੋ, ਮੈਂ ਤੁਹਾਨੂੰ ਸ਼ਰਟ ਸਿੱਧੀ ਕਰਕੇ ਦਿਖਾ ਦਿੰਦਾ ਇੱਕ ਵਾਰੀ। ਠੀਕ ਆ ਜੀ, ਇੰਨੀ ਕੁ ਬਹੁਤ ਆ। ਜੇ ਤੁਹਾਨੂੰ ਐਂ ਲੱਗਦਾ ਵੀ ਜ਼ਿਆਦੇ ਆ ਤਾਂ ਥੋੜ੍ਹੀ ਜਿਹੀ ਆਪਾਂ ਹੋਰ ਚੱਕ ਸਕਦੇ ਹਾਂ ਇੱਥੋਂ। ਜੇ ਪੇਟ ਜ਼ਿਆਦਾ ਲੱਗਦਾ ਨਾ, ਫਿਰ ਸ਼ਰਟ ਥੋੜ੍ਹੀ ਜਿਹੀ ਹੋਰ ਚੱਕ ਸਕਦੇ ਹਾਂ। ਠੀਕ ਆ, ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ YouTube ਤੇ ਦੇਖ ਕੇ ਅੱਗੇ Facebook ਤੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਹੋਰ ਭੈਣ ਨੂੰ ਵੀ ਇਸ ਤਰ੍ਹਾਂ ਦੀ ਵੀਡੀਓ ਦੀ ਲੋੜ ਹੁੰਦੀ ਆ, ਉਹਨਾਂ ਕੋਲੇ ਪਹੁੰਚ ਸਕੇ, ਹਨਾ। ਲਓ ਜੀ, ਹੁਣ ਇਸ ਤੋਂ ਬਾਅਦ ਆਪਾਂ ਕੀ ਕੱਟਾਂਗੇ? ਇਹਦੀਆਂ ਬਾਹਾਂ। ਬਾਹਾਂ ਵੀ ਪੂਰੀਆਂ ਧਿਆਨ ਨਾਲ, ਹਨਾ। ਕੱਪੜਾ ਆਪਣੇ ਕੋਲ ਜਿਹੜਾ ਇਹ 160 ਹੁੰਦਾ, ਉਹ ਪੂਰਾ ਪੂਰਾ ਹੁੰਦਾ। ਨਾਪ ਦੇਖੋ ਕਿੰਨਾ ਬਹੁਤ ਜ਼ਿਆਦੇ ਆ। ਜੇ ਆਪਾਂ ਬਿਉਂਤ ਨਾਲ ਕੱਟਾਂਗੇ ਤਾਂ ਸਾਰਾ ਕੱਪੜਾ ਇਹਦੇ ਵਿੱਚ ਪੂਰਾ ਪੂਰਾ ਆ ਜਾਊਗਾ। ਆਹ ਕੰਨੀ ਨੂੰ ਵੀ ਆਪਾਂ ਮਾੜਾ ਮਾੜਾ ਵਿੱਚ ਲੈ ਸਕਦੇ ਹਾਂ ਬਾਹਾਂ ਦੇ, ਹਨਾ, ਜਿੱਥੇ ਕਿ ਦਿਸੇ ਨਾ ਉੱਥੇ ਮਾੜੀ ਮੋਟੀ ਅਨਸਰ ਦੇ। ਪਹਿਲਾਂ ਤੇ ਆਪਾਂ ਪ੍ਰੈਸ ਮਾਰਾਂਗੇ, ਠੀਕ ਆ, ਉਸੇ ਤਰ੍ਹਾਂ ਹੀ ਵੀ ਟੋਟੇ ਨਹੀਂ ਕਰਨੇ ਕੱਪੜੇ ਦੇ। ਕਹਿਣ ਦਾ ਭਾਵ ਇੱਕ ਪਾਸੇ ਇਕੱਠਾ ਬਚੀ ਜਾਊਗਾ, ਫਿਰ ਆਪਾਂ ਨੂੰ ਪੇਸਟਿੰਗ ਕਰਨ ਵੇਲੇ ਦਿੱਕਤ ਨਹੀਂ ਆਉਂਦੀ ਭੋਰਾ ਦੀ। ਲਓ ਜੀ, ਹੁਣ ਇਹਨਾਂ ਦੀ ਜੇਬਾਂ ਵੀ ਇੱਥੇ ਆਪਾਂ ਨੇ ਦੋ ਲਾਉਣੀਆਂ, ਤਾਂ ਕਰਕੇ ਆਪਾਂ ਥੋੜ੍ਹੇ ਚੋਂ ਥੋੜ੍ਹਾ ਕੱਪੜਾ ਵਰਤਣਾ ਸੰਜਮ ਦੇ ਨਾਲ, ਹਨਾ। ਇਹ ਇੱਥੋਂ ਆਪਾਂ ਮੋਢਾ ਹੈਗਾ ਇਹਨਾਂ ਦਾ 20, ਆਪਾਂ 21 ਤੱਕ ਦੂਰਾ ਕਰ ਲਾਂਗੇ ਇਸ ਤਰ੍ਹਾਂ। ਮੋਢੇ ਨੂੰ ਇਸ ਤਰ੍ਹਾਂ ਮਿਣਿਆ ਕਰੋ, ਸਿੱਧੇ ਲੋਟ ਨਹੀਂ ਮਿਣਨਾ ਇੱਥੋਂ ਇੱਥੋਂ, ਠੀਕ ਆ। ਆ ਲਓ 21। ਹੁਣ ਜਿਹੜੀ ਆਪਾਂ ਨੇ ਆ ਸ਼ੇਪ ਦੇਣੀ ਮੋਢੇ ਨੂੰ, ਉਹ 4 ਇੰਚ ਦੀ ਦੇਣੀ ਹੈ ਇਸ ਜਗ੍ਹਾ ਤੋਂ। ਇਹ ਚੀਜ਼ ਦਾ ਧਿਆਨ ਰੱਖਣਾ ਆਪਾਂ ਨੇ, ਇਸ ਜਗ੍ਹਾ ਤੋਂ 4 ਇੰਚ। ਹੁਣ ਨਿਸ਼ਾਨ ਲਾਵਾਂਗੇ ਇੱਥੋਂ ਲੜ ਦੇਖ ਕੇ ਇੱਕੋ ਜਿਹੇ, ਕਿੰਨੀ ਆ? 25, ਆਪਾਂ ਲਾਵਾਂਗੇ 24 ਇੰਚ ਤੇ, ਕਿਉਂਕਿ ਇਹਦੇ ਮੂਹਰੇ 2-2.5 ਇੰਚ ਕਾਫ ਲੱਗ ਕੇ ਫਿਰ ਉਨੀ ਬਾਂਹ ਰਹਿ ਜੂਗੀ। ਬਾਂਹ ਮੂਹਰੇ ਰੱਖਾਂਗੇ 5.75, ਚਲੋ 5.75। ਕੂਹਣੀ ਕਿੰਨੀ ਇਹਨਾਂ ਦੀ? 15। ਹਲੋ, ਜਿੰਨਾ ਦਬਾਅ ਆਊਗਾ ਸਿਲਾਈ ਦਾ ਮਾਰਜਨ ਓਨਾ ਰੱਖ ਕੇ ਬਾਕੀ ਨਿਸ਼ਾਨ ਲਾ ਲਿਆ। ਇੱਥੋਂ 2 ਇੰਚ ਛੱਡ ਕੇ ਫਿਰ ਇੱਥੋਂ ਗੋਲਾਈ ਦੇਣੀ ਸ਼ੁਰੂ ਕਰ ਦਿਆ ਕਰੋ, ਹਲਕੀ ਹਲਕੀ ਇਸ ਤਰ੍ਹਾਂ ਥੱਲੇ ਨੂੰ, ਠੀਕ ਆ। ਲਓ ਜੀ, ਜਿਹੜਾ ਆਹ ਨਿਸ਼ਾਨ ਚੱਕਣਾ ਆਪਾਂ ਨੇ, ਭਾਵੇਂ ਕੁੜਤਾ ਪਜਾਮਾ ਕੱਟ ਰਹੇ ਆਪਾਂ, ਕੁੜਤੇ ਦੀ ਬਾਂਹ ਕੱਟਣੀ ਆ ਜਾਂ ਕੱਟਣੀ ਸ਼ਰਟ ਦੀ ਬਾਂਹ, ਇੱਥੋਂ ਇਸ ਤਰ੍ਹਾਂ ਨਿਸ਼ਾਨ ਲਾ ਲਿਆ ਕਰੋ, ਇਹ ਦੂਗਾ ਇਸ ਤਰ੍ਹਾਂ, ਠੀਕ ਆ। ਕੂਹਣੀ ਵੀ ਨਹੀਂ ਭੀੜੀ ਹੋਣੀ ਚਾਹੀਦੀ ਆਪਣੀ ਤੇ ਬਾਂਹ ਇੱਥੋਂ ਲੌਂਕਣੀ ਵੀ ਨਹੀਂ ਚਾਹੀਦੀ। ਹਰ ਇੱਕ ਦੀ ਕੂਹਣੀ ਮਿਣਿਆ ਕਰੋ, ਭਾਵੇਂ ਆਪਣੇ ਕੋਲੇ ਕੱਪੜਿਆਂ ਦਾ ਨਾਪ ਆਉਂਦਾ। ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਸ਼ਰਟ ਨਾਪ ਲੈਣ 'ਚ ਦਿੱਕਤ ਆਉਂਦੀ ਆ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ, ਫਿਰ ਮੈਂ ਸ਼ਰਟ ਦਾ ਨਾਪ, ਸ਼ਰਟ ਤੋਂ ਸ਼ਰਟ ਦਾ ਨਾਪ ਕਿਵੇਂ ਲੈਣਾ ਤੇ ਬਾਡੀ ਤੋਂ ਨਾਪ ਆਪਾਂ ਨੇ ਕਿਵੇਂ ਲੈਣਾ, ਉਹ ਤੇ ਵੀਡੀਓ ਬਣਾ ਦੂੰਗਾ ਇੱਕ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖ ਦਿਓ। ਲਓ ਜੀ, ਠੀਕ ਆ। ਆ ਜਿੰਨੀ ਕੁ ਮਾੜੀ ਮੋਟੀ ਕੰਨੀ ਇਹਨੇ ਆਪਣਾ ਸਿਲਾਈ ਦੇ ਵਿੱਚ ਹੀ ਆ ਜਾਊਗੀ। ਵੈਸੇ ਆਪਾਂ ਕੰਨੀ ਸਾਰੀ ਉਤਾਰਨੀ ਹੁੰਦੀ ਹੈ, ਫਿਰ ਇਹਦੇ ਜੇਬਾਂ ਆਪਾਂ ਦੋ ਲਾਉਣੀਆਂ। ਕੱਪੜਾ ਪੂਰਾ ਆਪਾਂ ਕਿਰਸ ਦੇ ਨਾਲ ਵਰਤਣਾ। ਇੱਥੋਂ ਚਾਕ ਫੇਰ ਲਿਆ ਕਰੋ, ਜਾਂ ਭਾਵੇਂ ਤੁਸੀਂ ਪ੍ਰੈਸ ਨਾਲ ਵੀ ਨਿਸ਼ਾਨ ਪਾ ਸਕੋ, ਕਰੀਜ਼ ਪਾ ਲਿਆ ਕਰੋ ਇੱਥੇ ਜਿੱਥੇ ਆਪਣੀਆਂ ਫੱਟੀਆਂ ਕੱਟੀਆਂ ਜਾਣੀਆਂ। 5.75 ਇੰਚ ਫੱਟੀਆਂ ਆਪਾਂ ਨੇ, ਭਾਵੇਂ ਕੁੜਤਾ ਪਜਾਮਾ ਕੱਟ ਰਹੇ ਆ ਭਾਵੇਂ ਸ਼ਰਟ, 5.75। ਹਲੋ, ਕੋਸ਼ਿਸ਼ ਕਰਿਆ ਕਰੋ ਜਿਹੜੀਆਂ ਭੈਣਾਂ ਨੂੰ ਫੱਟੀ ਲਾਉਣੀ ਆਉਂਦੀ ਨੇ ਇੱਥੇ ਇਸ ਤਰ੍ਹਾਂ, ਉਹ ਫੱਟੀ ਲਾ ਦਿਆ ਕਰੋ ਇੱਥੇ, ਤੇ ਬਟਨ ਵੀ ਜ਼ਰੂਰ ਲਾਇਆ ਕਰੋ ਕਾਇ ਕਰਵਾ ਕੇ, ਹਨਾ। ਹਲੋ, ਦੋ ਲੜ ਆਪਾਂ ਇੱਥੋਂ ਚੱਕਾਂਗੇ ਮੂਹਰਲੇ ਪਾਸੇ, ਇਹ ਇੱਥੋਂ, ਠੀਕ ਆ। ਹਲਕੀ ਹਲਕੀ ਇਹਦੀ ਸ਼ੇਪ ਦੇ ਦੇਣੀ ਹੈ ਇਸ ਤਰ੍ਹਾਂ। ਇੱਕ ਟੱਕ ਆਪਾਂ ਇੱਥੇ ਲਾਇਆ, ਇੱਕ ਟੱਕ ਆਪਾਂ ਨੇ ਇੱਥੇ ਲਾਇਆ। ਲਓ ਜੀ, ਆਪਣੇ ਬਾਹਾਂ ਵੀ ਕਟੀਆਂ। ਹੁਣ ਆਪਾਂ ਤੀਰਾ ਕੱਟਾਂਗੇ। ਤੀਰਾ ਇਹਨਾਂ ਦਾ ਹੈਗਾ 18 ਇੰਚ। ਆਪਾਂ ਲਾਵਾਂਗੇ ਪੀਸ 19.5 ਜਾਂ 20 ਦਾ। ਇੱਕ ਵਾਰੀ ਆਪਾਂ ਪ੍ਰੈਸ ਲਾ ਲਾਂਗੇ ਗਰਮ, ਜੇ ਲੋੜ ਪਈ ਤਾਂ ਫਿਰ ਨਾਲ ਨਾਲ ਮਾਰ ਲਾਂਗੇ। ਪ੍ਰੈਸ ਕੋਲੇ ਰੱਖਿਆ ਕਰੋ ਹਮੇਸ਼ਾ ਜਦੋਂ ਆਪਾਂ ਕੰਮ ਕੱਟਣਾ, ਵੀ ਜਦੋਂ ਲੋੜ ਪਵੇ ਆਪਾਂ ਨਾਲ ਦੀ ਨਾਲ ਫਟਾਫਟ ਲਾ ਲਈਏ। ਜੇ ਆਪਾਂ ਨੂੰ ਐਂ ਲੱਗਦਾ ਵੀ ਬਾਹਲਾ ਜ਼ਿਆਦਾ ਕੱਪੜਾ ਘੱਟ ਆ, ਫਿਰ ਸਿੰਗਲ ਤੀਰਾ ਕੱਟ ਲਿਆ ਕਰੋ। ਇੱਕ ਤੀਰਾ ਹੇਠਾਂ ਤੀਰਾ ਅੱਡ ਦਰ ਲੱਗ ਜਾਂਦਾ। ਜੇ ਤੁਹਾਨੂੰ ਇਹ ਲੱਗਦਾ ਨਾ ਕੱਪੜਾ ਵੀ ਘਟੂਗਾ, ਫਿਰ ਸਿੰਗਲ ਤੀਰਾ ਕੱਟ ਲਿਆ ਕਰੋ। ਔਰ ਹੁਣ ਆਪਾਂ ਇਹਦਾ ਸਿੰਗਲ ਤੀਰੇ ਕੱਟਾਂਗੇ, ਕਿਉਂਕਿ ਜੇਬਾਂ ਵੀ ਇਹਨੇ ਦੋ ਆ, ਹਨਾ। ਵੀ ਜੇ ਲੋੜ ਪਈ ਤਾਂ ਫਿਰ ਬਾਅਦ ਦੇ ਵਿੱਚ ਕੱਟਿਆ ਜਾਊਗਾ। ਇੱਕ ਇੱਕ ਵਾਰੀ ਆਪਾਂ ਸਿੰਗਲ ਕਿਵੇਂ ਕੱਟਣਾ ਤੁਹਾਨੂੰ ਪਤਾ ਲੱਗ ਜੂ ਇਸ ਤਰ੍ਹਾਂ। ਹਲੋ, ਆ ਕਰੀਜ ਆਪਣੀ ਵਿਚਾਲੇ ਵਿਚਾਲੇ ਹੁੰਦੀ ਹੈ, ਕਰੀਜ ਦੇ ਉੱਪਰ ਕਰੀਜ ਕਰਕੇ ਸੈੱਟ ਕਰ ਲਿਆ ਕਰੋ ਕੱਪੜੇ ਨੂੰ। ਤੀਰਾ ਹੈਗਾ ਇਹਨਾਂ ਦਾ 18, ਆਪਾਂ ਲਾਵਾਂਗੇ ਨਿਸ਼ਾਨ 19.5 ਤੇ। ਲਓ ਜੀ, 19.5 ਹੋ ਗਿਆ ਨਾ ਇੱਥੇ। ਹੁਣ ਆਪਾਂ ਇੱਥੇ ਤੇ ਕਰੀਜ ਬਣਾ ਲਾਂਗੇ ਵਿਚਾਲੇ ਵਿਚਾਲੇ। ਹੁਣ ਆਪਾਂ ਇੱਥੋਂ ਆ ਨਿਸ਼ਾਨ ਇੱਕ ਸਿੰਗਲ ਤੀਰੇ ਤੇ ਲਾਵਾਂਗੇ, ਜ਼ਿਆਦਾ ਨਹੀਂ ਕੱਪੜਾ ਲਾਉਂਦੇ, ਲੋੜ ਮੁਤਾਬਕ ਨਾ, ਜਿੰਨਾ ਆਪਾਂ ਨੂੰ ਲੋੜ ਆ। ਇੱਥੋਂ ਵੀ ਤੁਸੀਂ ਫੱਟੀ ਲਾ ਲਿਆ ਕਰੋ ਇਸ ਤਰ੍ਹਾਂ, ਅੰਦਾਜ਼ੇ ਨਾਲ ਨਹੀਂ ਕੱਟਣਾ ਨਾ, ਬਿਲਕੁਲ ਸਿੱਧਾ ਰਵੇ ਜੀ ਕੱਪੜਾ। ਆਪਾਂ ਇਹ ਆ ਜੀ ਇੱਥੋਂ ਦੇਖਣਾ ਆਪਾਂ ਵੀ ਜਿੰਨਾ ਆਪਾਂ ਨੂੰ ਲੋੜ ਆ ਉਨੀ, ਜ਼ਿਆਦਾ ਤਾਂ ਨਹੀਂ ਕੱਪੜਾ। ਸਹੀ ਹੈ ਬਿਲਕੁਲ। 5.5 ਚੌੜਾ ਲਾ ਲਿਆ ਕਰੋ, ਮਾੜਾ ਮੋਟਾ ਵਾਧ ਘੱਟ ਹੋ ਜਾਂਦੀ ਹੈ। ਉਰਲੇ ਸਾਈਡ ਰੱਖੂ ਮੈਂ ਕੈਂਚੀ ਨੂੰ ਆਪਦੇ ਵਾਲੇ ਪਾਸੇ। ਲਓ ਜੀ, ਹੁਣ ਆਪਾਂ ਸਿੰਗਲ ਤੀਰਾ ਤੋਂ ਕੱਟ ਲਾਂਗੇ। ਫਿਰ ਜਦੋਂ ਇਹ ਸਾਰੀ ਪੇਸਟਿੰਗ ਹੋ ਗਈ, ਜਿੱਦਾਂ ਤੀਰਾ ਨਾਲ ਦਾ ਨਿਕਲਿਆ ਹੋਵੇ ਤਾਂ ਠੀਕ ਹੈ, ਨਹੀਂ ਹੇਠਾਂ ਕੱਪੜਾ ਅਲੱਗ ਦਾ ਲੱਗ ਜਾਂਦਾ ਸ਼ਰਟ ਅੰਦਰਲੇ ਪਾਸੇ ਤੀਰੇ ਦੀ। ਤੀਰਾ ਹੈਗਾ 18, ਆਪਾਂ ਕਿੰਨਾ ਰੱਖਣਗੇ? 19 ਇੰਚ। ਇੱਥੋਂ ਸਾਈਡ ਤੋਂ ਕਿੰਨਾ ਰੱਖਣਾ? 4 ਇੰਚ। ਇਧਰੋਂ ਕਿੰਨਾ ਰੱਖਣਾ? 5 ਇੰਚ। ਗਲਾ 2.5.1 ਸੂਤ। ਲਓ ਜੀ, ਨੀਚੇ ਨੂੰ ਕਿੰਨਾ? ਆ ਜਿਹੜੀ ਗਲਾਈ ਹੁੰਦੀ ਹੈ ਇੱਥੋਂ 1.5 ਇੰਚ ਦੀ ਹੁੰਦੀ ਹੈ, ਠੀਕ ਆ। ਪਹਿਲੇ ਘੱਟ ਪਾ ਲਿਆ ਕਰੋ, ਫਿਰ ਲੋੜ ਮੁਤਾਬਕ ਜੇ ਲੋੜ ਪਵੇ ਤਾਂ ਫਿਰ ਪਾ ਲਿਆ ਕਰੋ। ਲਓ ਜੀ, ਇੱਥੋਂ ਆਪਾਂ ਨੇ ਹਲਕਾ ਜਿਹਾ ਬਾਹਰ ਨੂੰ ਰੱਖਣਾ। ਇਸੇ ਤਰ੍ਹਾਂ ਹੀ ਆਪਾਂ ਇਸ ਨਿਸ਼ਾਨ ਤੋਂ ਲੈ ਕੇ ਇਸ ਨਿਸ਼ਾਨ ਤੇ ਆਪਾਂ ਨੂੰ ਕੱਟ ਲਿਆ। ਆਹ ਲਓ, 1.5 ਇੰਚ ਦੀ ਆਹ ਗੋਲਾਈ ਪਾਉਣੀ ਆਪਾਂ, ਹਨਾ। ਭਾਵੇਂ ਕੁੜਤਾ ਕੱਟ ਰਹੇ ਆ, ਭਾਵੇਂ ਆਪਾਂ ਸ਼ਰਟ। ਲਓ, ਸਾਈਡ ਤੋਂ ਆਪਾਂ ਲਾਜ਼ਮੀ ਚੱਕਣਾ ਹੁੰਦਾ ਇੱਕ ਸੂਤ, ਉਹ ਵੀ ਆਪਾਂ ਚੱਕਤਾ। ਹੁਣ ਆਪਾਂ ਇਹਨੂੰ ਮਿਲਾ ਕੇ ਦੇਖਾਂਗੇ ਵੀ ਸ਼ਰਟ ਦੇ ਫਰੰਟ ਦੇ ਨਾਲ ਤੀਰਾ ਮਿਲਦਾ, ਬਿਲਕੁਲ ਓਕੇ ਆ ਰਿਹਾ। ਇਸ ਤਰ੍ਹਾਂ ਕਿਵੇਂ ਮੈਂ ਤੁਹਾਨੂੰ ਮੈਂ ਵੀ ਹਰ ਇੱਕ ਵੀਡੀਓ 'ਚ ਦੱਸ ਦਿੰਦਾ ਵੀ ਚੈੱਕ ਲਾਜ਼ਮੀ ਕਰਿਆ ਕਰੋ, ਕਈ ਵਾਰੀ ਮਾੜਾ ਮੋਟਾ ਘਟਦਾ ਵਾਧਾ ਹੁੰਦਾ। ਤਾਂ ਫਿਰ ਆਪਾਂ ਨੂੰ ਇੱਥੇ ਹੁਣੀ ਕੱਟ ਆਪਾਂ ਲਾ ਦੇ ਓਨਾ ਕੁ ਪੀਸ, ਇੱਥੋਂ ਜਿੰਨਾ ਚੜਾਊਗਾ ਨਾ ਤੀਰੇ ਦਾ, ਉਹ ਲਾ ਕੇ ਰੱਖ ਲਿਆ ਕਰੋ ਇਸ ਤਰ੍ਹਾਂ। ਹੁਣ ਆਪਾਂ ਇਹਦੇ ਉੱਪਰ ਹੀ ਆਹ ਵਿਛਾ ਲਾਂਗੇ। ਇਧਰੋਂ ਡਾਟ ਚੈੱਕ ਕਰ ਰਹੇ ਨਾ ਇੱਕੋ ਜਿਹਾ, ਹੁਣ ਐ ਮੋੜ ਕੇ ਦੇਖ ਲਿਆ ਕਰੋ। ਹਾਂ, ਹਲਕਾ ਜਿਵੇਂ ਆ ਵਾਧਾ, ਇਹਨੂੰ ਆਪਾਂ ਛੱਡਣਾ ਨਹੀਂ, ਨਾਲ ਦੀ ਹੁਣ ਆਪਾਂ ਕੱਟ ਦਿਆਂਗੇ ਤਾਂ ਕਿ ਬਿਲਕੁਲ ਫਰੰਟ ਇਹਨਾਂ ਸਾਫ਼ ਆਵੇ ਜਦੋਂ ਆਪਾਂ ਨੇ ਸ਼ਰਟ ਬਣਾਉਣ ਵੇਲੇ ਚੜਾਉਣਾ ਕੁੜਤਾ। ਲਓ ਜੀ, ਠੀਕ ਆ। ਇੱਥੋਂ ਹਲਕਾ ਹਲਕਾ ਆਪਾਂ ਨੂੰ ਹੋਰ ਕੱਟਣਾ, ਦੋਨੇ ਲੜ ਇੱਕੋ ਜਿਹੇ ਕਰਕੇ ਇੱਥੋਂ ਇਧਰੋਂ ਮਾੜਾ ਜਿਹਾ ਆਪਾਂ ਨੂੰ ਚੱਕਣਾ। ਲਓ, ਠੀਕ ਆ। ਸ਼ਰਟ ਵੀ ਆਪਣੀ ਕੱਟੀ ਗਈ, ਸਾਰੀਆਂ ਬਾਹਾਂ ਵੀ ਹੋਊਗੀਆਂ। ਬਾਕੀ ਇੱਥੇ ਆਪਾਂ ਲਿਖ ਦਿੰਦੇ ਜਿੰਨੇ ਇੱਥੋਂ 48 ਆ ਤਾਂ 48 ਲਿਖਾਂਗੇ, ਇੱਥੋਂ 47 ਤਾਂ 47, ਛਾਤੀ ਉੱਪਰੋਂ ਕਿੰਨੀ ਆ 50 ਇੰਚ, ਠੀਕ ਆ। ਇਹ ਸਾਰਾ ਚੀਜ਼ ਆਪਾਂ ਨਾਲ ਨਾਲ ਲਿਖ ਕੇ ਪਰਚੀਆਂ ਲਾ ਦੂੰਗਾ। ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਿਓ। ਬਾਕੀ ਜੇ ਨਾਪ ਲੈਣ ਦੀ ਕਿਸੇ ਨੂੰ ਸਮੱਸਿਆ ਆਉਂਦੀ ਹੈ, ਭੈਣ ਨੂੰ ਜਾਂ ਭਰਾ ਨੂੰ, ਸ਼ਰਟ ਦੇ ਜਾਂ ਹਨਾ ਪੈਂਟ ਦੇ, ਉਹ ਮੈਨੂੰ ਜਰੂਰ ਕਮੈਂਟ ਕਰਿਆ ਕਰੋ। ਬਾਕੀ ਜਿੰਨਾ ਭੈਣਾਂ ਕੋਲੇ ਆਪਣੇ ਦੂਸਰੇ ਚੈਨਲ ਦਾ ਲਿੰਕ ਹੈ ਨਹੀਂ, ਉਹ ਮੈਨੂੰ WhatsApp ਤੇ ਬੋਲ ਕੇ ਭੇਜ ਦਿਓ ਜਾਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਲਿਖ ਦਿਓ, ਮੈਂ ਤੁਹਾਨੂੰ ਉਹਦਾ ਵੀ ਲਿੰਕ ਕਰ ਦੂੰ ਸ਼ੇਅਰ, ਹਨਾ। ਤੇ ਬਾਕੀ ਜੇ ਕਿਸੇ ਭੈਣ ਨੇ ਆਪਦਾ ਗਰੁੱਪ ਦੇ ਵਿੱਚ ਨੰਬਰ ਹੀ ਐਡ ਕਰਵਾਉਣਾ, ਹਨਾ, ਆਪਣਾ ਇੱਕ ਗਰੁੱਪ ਬਣਿਆ ਹੋਇਆ ਹੈਗਾ, ਉਹਦੇ ਵਿੱਚ ਦੋਨੇ ਚੈਨਲਾਂ ਦੀ ਵੀਡੀਓ ਪੈਂਦੀਆਂ ਰਹਿੰਦੀਆਂ, ਫਿਰ ਤੁਹਾਡੇ ਕੋਲੇ ਵੀਡੀਓ ਨਾਲ ਦੀ ਨਾਲ ਆ ਜਾਇਆ ਕਰੂਗੀ। ਫਿਰ ਆਪਾਂ ਨੂੰ ਸਰਚ ਮਾਰਨ ਦੀ ਲੋੜ ਨਹੀਂ, ਕਿਉਂਕਿ ਬੱਚੇ ਗੇਮਾਂ ਖੇਡਦੇ ਰਹਿੰਦੇ ਆ, ਚੈਨਲ ਪਿੱਛੇ ਅੱਗੇ ਚਲਾ ਜਾਂਦਾ, ਫਿਰ ਤੁਹਾਨੂੰ ਨਾ ਉਹ ਵੀਡੀਓ ਤੁਹਾਡੇ ਗਰੁੱਪ 'ਚ ਹੀ ਆ ਜਾਇਆ ਕਰੂ। ਉਹਦੇ ਗਰੁੱਪ ਦੇ ਵਿੱਚ ਆਪਾਂ ਹੋਰ ਕੁਝ ਨਹੀਂ ਪਾਉਂਦੇ, ਇਕੱਲੇ ਤੁਹਾਡੇ ਕੰਮ ਦੀ ਵੀਡੀਓ ਪਾਉਣੇ ਹੁੰਦੇ ਆ। ਠੀਕ ਹੈ ਜੀ, ਮਿਲਦੇ ਆ ਜਲਦੀ ਕਿਸੇ ਅਗਲੀ ਵੀਡੀਓ ਦੇ ਨਾਲ। ਧੰਨਵਾਦ।